Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਆਪਾਂ ਤੁਹਾਡੇ ਨਾਲ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਜਿਹੜਾ ਪਿਛਲੇ ਦਿਨੀ ਕੈਨੇਡਾ ਦਾ ਹੈਪੀਨੈਸ ਸਰਵੇ ਹੋਇਆ, ਉਹਦੇ ਉੱਤੇ ਚਰਚਾ ਹੋ ਰਹੀ ਹੈ। ਦੂਜਾ, ਸਰੀ ਦੇ ਮੇਅਰ ਵੱਲੋਂ ਸਰੀ ਪੁਲਿਸ ਨੂੰ ਇੱਕ ਚਿੱਠੀ ਲਿਖੀ ਗਈ ਹੈ, ਉਹਦਾ ਮਤਲਬ ਕੀ ਆ। ਤੀਜਾ, ਜਿਹੜਾ ਕੱਲ੍ਹ ਦੀ ਖਬਰ ਚਰਚਾ ਦੇ ਵਿੱਚ ਹੈ ਕਿ ਵਿਕਟੋਰੀਆ ਦੇ ਏਅਰਪੋਰਟ ਦਾ ਜਿਹੜਾ ਜਹਾਜ਼ ਹਾਈਜੈਕਿੰਗ ਦਾ ਮਾਮਲਾ, ਐਨਵਾਇਰਮੈਂਟਲ ਪ੍ਰੋਟੈਸਟ ਕਰ ਰਿਹਾ ਸੀ ਬੰਦਾ, ਉਹਦੀ ਗੱਲ ਕਰਨੀ ਹੈ। ਇੱਕ ਕੈਨੇਡਾ ਦੇ ਵਿੱਚ ਕੈਨੇਡਾ ਦੇ ਘਰਾਂ ਦੀਆਂ ਕੀਮਤਾਂ ਬਾਰੇ ਅੰਦਾਜ਼ੇ ਲਾ ਰਹੇ ਆ, ਉਹਦੇ ਬਾਰੇ ਗੱਲਬਾਤ, ਤੇ ਆਖਰ ਦੇ ਵਿੱਚ ਬੀਸੀ ਵਿੱਚ ਟਰੱਕਾਂ ਦੀ ਚੈਕਿੰਗ ਦੌਰਾਨ ਵੱਡੀਆਂ ਖਾਮੀਆਂ ਪਾਈਆਂ ਗਈਆਂ, ਇਹਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਜਿਹੜਾ ਹੈਪੀਨੈਸ ਸਰਵੇ, ਕੈਨੇਡਾ ਦੇ ਵਿੱਚ ਕਿਹੜੇ ਸ਼ਹਿਰ ਦੇ ਵਿੱਚ ਲੋਕ ਕਿੰਨੇ ਕੁ ਖੁਸ਼ ਆ, ਇਸ ਗੱਲ ਦਾ ਇੱਕ ਸਰਵੇ ਕੀਤਾ ਗਿਆ। ਇਹਦੇ ਵਿੱਚ ਚਾਲੀ ਹਜ਼ਾਰ ਲੋਕਾਂ ਨੇ ਪਾਰਟੀਸਪੇਟ ਕੀਤਾ। ਚਾਲੀ ਹਜ਼ਾਰ ਲੋਕਾਂ ਦੇ ਪਾਰਟੀਸਪੇਟ ਕਰਨ ਦਾ ਮਤਲਬ ਆ ਕਿ ਇਹ ਸੈਂਪਲ ਬਹੁਤ ਵੱਡਾ ਆ। ਆਮ ਤੌਰ ਤੇ ਜਿਹੜੇ ਸਰਵੇ ਹੁੰਦੇ ਆ ਉਹ ਥੋੜੇ ਸੈਂਪਲ ਦੇ ਵਿੱਚ ਹੁੰਦੇ, ਚਾਲੀ ਹਜ਼ਾਰ ਦਾ ਸੈਂਪਲ ਬਹੁਤ ਵੱਡਾ ਸੈਂਪਲ ਹੁੰਦਾ। ਔਰ ਆ ਵੀਹ ਸੌ ਪੱਚੀ ਦੇ ਵਿੱਚ ਚਾਲੀ ਹਜ਼ਾਰ ਲੋਕਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ ਤੇ ਉਹਨਾਂ ਨੇ ਇਹ ਜਿਹੜੀ ਲੈਜਰ ਨੇ ਇੱਕ ਰਿਪੋਰਟ ਬਣਾਈ ਆ ਹੈਪੀ ਸਿਟੀਜ਼ ਦੀ ਕਿ ਕਿਹੜੇ ਸ਼ਹਿਰ ਜਿਹੜੇ ਖੁਸ਼ ਨੇ। ਦੁਨੀਆ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਇਹੋ ਜਿਹੇ ਸਰਵੇ ਹੁੰਦੇ ਰਹਿੰਦੇ ਆ। ਮਿਸੀਸਾਗਾ ਸਭ ਤੋਂ ਹੈ ਜਿਹੜਾ ਖੁਸ਼ ਸ਼ਹਿਰ ਦੱਸਿਆ ਜਾ ਰਿਹਾ ਕੈਨੇਡਾ ਦੇ ਵਿੱਚ, ਸੱਤਰ ਪੁਆਇੰਟ ਤਿੰਨ ਇਹਦਾ ਸਕੋਰ ਆਇਆ ਸੌ ਦੇ ਵਿੱਚੋਂ ਜੇਕਰ ਹੈਪੀਨੈਸ ਹੈਪੀਨੈਸ ਇੰਡੈਕਸ ਦੇ ਉੱਤੇ ਦੇਖਿਆ ਜਾਵੇ। ਮਤਲਬ ਹਾਲਾਂਕਿ ਖੁਸ਼ੀ ਨੂੰ ਕਿਸੇ ਮਾਪਦੰਡ ਦੇ ਵਿੱਚ ਮਾਪਿਆ ਨਹੀਂ ਜਾ ਸਕਦਾ, ਪਰ ਮੰਨ ਲਓ ਸੌ ਹੋਵੇ ਤੇ ਸੌ ਦੇ ਵਿੱਚੋਂ ਸੱਤਰ ਪੁਆਇੰਟ ਤਿੰਨ ਨੰਬਰ ਇਹਦੇ ਮਿਸੀਸਾਗਾ ਦੇ ਆਏ ਆ। ਅੰਟੈਰੀਓ ਦੇ ਵਿੱਚ ਜਿਹੜਾ ਸ਼ਹਿਰ ਆ ਸਭ ਤੋਂ ਖੁਸ਼ ਰਹਿਣ ਵਾਲਾ ਸ਼ਹਿਰ ਇਹ ਦੱਸਿਆ ਜਾ ਰਿਹਾ। ਹੈਪੀਨੈਸ ਹੈਪੀਨੈਸ ਇੰਡੈਕਸ ਮਤਲਬ ਖੁਸ਼ੀ ਦਾ ਜਿਹੜਾ ਇਹ ਮਿਣਿਆ ਕਿੱਦਾਂ, ਉਹਨਾਂ ਨੇ ਜਾਣਿਆ ਕਿੱਦਾਂ ਵੀ ਜਿੱਦਾਂ ਲੰਬਾਈ ਆ ਅਸੀਂ ਫੀਤੇ ਨਾਲ ਮਿਣ ਲੈਂਦੇ ਹਾਂ ਜਾਂ ਕਿਸੇ ਹੋਰ ਚੀਜ਼ ਨੂੰ ਭਾਰ ਨੂੰ ਅਸੀਂ ਕਿਲੋਆਂ 'ਚ ਤੋਲ ਲੈਂਦੇ, ਪਾਉਂਡ 'ਚ ਤੋਲ ਲੈਂਦੇ ਹਾਂ, ਇਹਨੂੰ ਮਿਣਿਆ ਕਿੱਦਾਂ। ਇੰਡੈਕਸ ਇਹ ਦੱਸਿਆ ਕਿ ਪੱਚੀਆਂ ਚੀਜ਼ਾਂ ਬਾਰੇ ਲੋਕ ਕਿੱਦਾਂ ਮਹਿਸੂਸ ਕਰਦੇ ਆ। ਚਾਲੀ ਹਜ਼ਾਰ ਬੰਦੇ ਕੋਲੋਂ ਪੁੱਛਿਆ। ਪੱਚੀ ਚੀਜ਼ਾਂ ਕਿਹੜੀਆਂ? ਸਿਹਤ ਬਾਰੇ, ਪੈਸੇ ਬਾਰੇ, ਜਿਹੜੇ ਆਪਸੀ ਰਿਸ਼ਤੇ ਆ ਉਹਨਾਂ ਬਾਰੇ, ਕੰਮ ਬਾਰੇ, ਆਪਣੀ ਕਮਿਊਨਿਟੀ ਬਾਰੇ। ਇੱਦਾਂ ਉਹਨਾਂ ਨੇ ਇੱਕ ਜਿਹੜਾ ਕੁਐਸਚਨਰ ਬਣਦਾ ਆ, ਉਹ ਕੁਐਸਚਨਰ ਲੈ ਕੇ ਫਿਰ ਲੋਕਾਂ ਦੇ ਕੋਲ ਜਾਂਦੇ ਆ ਤੇ ਉਹ ਉਹਦੇ ਬਾਰੇ ਆਪਣੀ ਰਾਏ ਦੱਸਦੇ ਆ, ਜਿਹਦੇ ਵਿੱਚ ਇਹਨਾਂ ਸਾਰਿਆਂ ਦਾ ਫਿਰ ਬਾਅਦ ਦੇ ਵਿੱਚ ਹਿਸਾਬ ਕਿਤਾਬ ਲਾ ਕੇ ਉਹਨਾਂ ਦੱਸਿਆ ਮਿਸੀਸਾਗਾ ਤੇ ਜਿਹੜੇ ਮੌਂਟਰੀਅਲ ਆ ਇਹ ਨੈਸ਼ਨਲ ਐਵਰੇਜ ਅਠਾਹਠ ਪੁਆਇੰਟ ਸੱਤ ਤੋਂ ਉੱਤੇ ਚਲੇ ਗਿਆ। ਟੋਰਾਂਟੋ ਜਿਹੜਾ ਪਹਿਲੇ ਦਸ ਵੱਡੇ ਸ਼ਹਿਰਾਂ ਦੇ ਵਿੱਚ ਆਖਰੀ ਨੰਬਰ ਤੇ ਆਇਆ ਆ। ਇੱਥੇ ਵੀ ਦੱਸਣ ਵਾਲੀ ਗੱਲ ਆ ਹੈਪੀਨੈਸ ਹੈਪੀਨੈਸ ਇੰਡੈਕਸ ਜਿਹੜਾ ਆ, ਜਾਂ ਇਹ ਕੋਈ ਨਵੀਂ ਗੱਲ ਨਹੀਂ ਆ। ਆਕਸਫੋਰਡ ਵਰਗੀਆਂ ਯੂਨੀਵਰਸਿਟੀਆਂ ਦੇ ਵਿੱਚ, ਕਈ ਵੱਡੀਆਂ ਯੂਨੀਵਰਸਿਟੀਆਂ ਦੇ ਵਿੱਚ ਸੱਤਰ ਸੱਤਰ ਅੱਸੀ ਅੱਸੀ ਸਾਲ ਤੋਂ ਸਟੱਡੀਜ਼ ਚੱਲ ਰਹੀਆਂ, ਜਿਹੜੀਆਂ ਇਹ ਲੱਭ ਰਹੀਆਂ ਕਿ ਕਿਹੜੇ ਬੰਦੇ ਜ਼ਿਆਦਾ ਖੁਸ਼ ਨੇ, ਕਿੰਨੇ ਲੋਕਾਂ ਦੀ ਮੌਤ ਹੋ ਗਈ ਉਸ ਸਰਵੇ ਦੇ ਵਿੱਚ, ਕਿੰਨੇ ਲੋਕ, ਉਹ ਸਾਰੇ ਕੰਮ ਧੰਦੇ, ਪ੍ਰੋਫੈਸ਼ਨ, ਸਾਰਾ ਕੁਝ ਹਿਸਾਬ ਕਿਤਾਬ ਲਾ ਕੇ ਫਿਰ ਦੱਸਦੇ ਆ ਵੀ ਆਹ ਬੰਦੇ ਜਿਹੜੇ ਆ ਵੀ ਜਿਹੜੇ ਜਿਹੜੀਆਂ ਲੰਬੀਆਂ ਸਟੱਡੀਜ਼ ਆ ਉਹਨਾਂ ਦੇ ਵਿੱਚ ਦੱਸਦੇ ਆ ਕਿ ਜਿਨ੍ਹਾਂ ਕੋਲ ਸੱਤਰ ਕੁ ਹਜ਼ਾਰ ਆਮਦਨ ਹੋਵੇ ਸਾਲ ਦੀ, ਉਹਦੇ ਤੋਂ ਉੱਪਰ ਵਾਲੇ ਵੀ ਤੰਗ ਆ, ਥੱਲੇ ਵਾਲੇ ਵੀ ਤੰਗ ਆ, ਤੇ ਸੱਤਰ ਕੁ ਹਜ਼ਾਰ ਅਮਰੀਕਾ ਦੇ ਵਿੱਚ ਜਿਹੜੀ ਐਵਰੇਜ ਇਹ ਦੱਸਦੇ ਆ। ਤੇ ਜਿਨ੍ਹਾਂ ਦੇ ਕੋਲੇ ਰਿਲੇਸ਼ਨਸ ਜ਼ਿਆਦਾ, ਰਿਸ਼ਤੇ ਜ਼ਿਆਦਾ ਆ, ਉਹ ਲੋਕ ਜ਼ਿਆਦਾ ਖੁਸ਼ ਨੇ। ਉਹ ਇੱਕ ਵੱਖਰੀ ਸਟੱਡੀ ਆ। ਆ ਕੈਨੇਡਾ ਦੇ ਵਿੱਚ ਲੈਜਰ ਦੁਆਰਾ ਜਿਹੜੀ ਸਟੱਡੀ ਕੀਤੀ ਗਈ ਆ, ਇਹ ਬੜੀ ਦਿਲਚਸਪ ਆ। ਆ ਮਿਸੀਸਾਗਾ ਦੇ ਮੇਅਰ ਨੇ ਇਹਦੇ ਉੱਤੇ ਕਿਹਾ ਕਿ ਜਿਹੜੀ ਇਹ ਕਿਉਂਕਿ ਸਾਡੀਆਂ ਸੇਵਾਵਾਂ ਬਹੁਤ ਚੰਗੀਆਂ ਆ, ਸਾਡੇ ਕੋਲੇ ਬਹੁਤ ਸਾਰੀ ਗ੍ਰੀਨ ਸਪੇਸ ਆ, ਇਕਨੋਮੀ ਸਟਰੋਂਗ ਆ, ਸਾਡੀ ਕਮਿਊਨਿਟੀ ਦੇ ਵਿੱਚ ਆਪਸ ਦੇ ਵਿੱਚ ਲੋਕਾਂ ਦਾ ਰਿਸ਼ਤਾ ਬਹੁਤ ਬਹੁਤ ਮਜ਼ਬੂਤ ਆ, ਇਸ ਕਰਕੇ ਸਾਡਾ ਸ਼ਹਿਰ ਜਿਹੜਾ ਪਹਿਲੇ ਨੰਬਰ ਦੇ ਉੱਤੇ ਆਇਆ। ਆ ਕੁਬੈਕ ਸਭ ਤੋਂ ਹੈਪੀਐਸਟ ਪ੍ਰੋਵਿੰਸ ਆ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਸ਼ਹਿਰ ਖੁਸ਼ ਰਹਿਣ ਵਾਲੇ ਲੋਕਾਂ ਦੇ ਆ, ਤੇ ਉਹਨਾਂ ਦੇ ਵਿੱਚ ਕੁਬੈਕ ਪਹਿਲੇ ਨੰਬਰ ਤੇ ਆਉਂਦਾ। ਉਸ ਤੋਂ ਬਾਅਦ ਨਿਊ ਬ੍ਰੰਸਵਿਕ ਤੇ ਆਪਣੇ ਨਿਊ ਬ੍ਰੰਸਵਿਕ ਤੇ ਨਿਊ ਫਾਊਂਡਲੈਂਡ ਆ, ਤੇ ਜਿਹੜਾ ਲੈਬਰਾਡੋਰ, ਨਿਊ ਬ੍ਰੰਸਵਿਕ ਤੇ ਉਹਦੇ ਨਾਲ ਹੀ ਨਿਊ ਫਾਊਂਡਲੈਂਡ ਤੇ ਲੈਬਰਾਡੋਰ, ਇਹ ਜਿਹੜੇ ਹੈਗੇ ਆ। ਅੰਟੈਰੀਓ ਜਿਹੜਾ ਉਹ ਥੱਲੇ ਆਇਆ ਉਹਦੇ ਤੋਂ ਬਾਅਦ, ਤੇ ਇਹ ਇੱਕ ਮੋਟਾ ਮੋਟਾ ਜਿਹਾ ਉਹਨਾਂ ਨੇ ਦੱਸਿਆ ਆ। ਜਿਹੜੇ ਨੌਜਵਾਨ ਨੇ, ਨੌਜਵਾਨ ਦਾ ਮਤਲਬ ਪੱਚੀਆਂ ਤੋਂ ਚੌਂਤੀਆਂ ਸਾਲਾਂ ਵਾਲੇ, ਕਹਿੰਦੇ ਆ ਕਿ ਉਹਨਾਂ ਦੀ ਜਿਹੜੇ ਪੁਰਾਣੇ ਕੈਨੇਡੀਅਨਸ ਨੇ ਉਹਨਾਂ ਦੇ ਮੁਕਾਬਲੇ ਖੁਸ਼ੀ ਜਿਹੜੀ ਵਧੀ ਆ। ਜਿਹੜੇ ਪੁਰਾਣੇ ਕੈਨੇਡੀਅਨ, ਬਜ਼ੁਰਗ ਕੈਨੇਡੀਅਨ ਨੇ, ਬਜ਼ੁਰਗਾਂ ਨੂੰ ਗਿਣਦੇ ਆ ਪਚਵੰਜਾ ਸਾਲ ਤੋਂ ਉੱਤੇ, ਉਹ ਕਹਿੰਦੇ ਆ ਕਿ ਜਿਹੜੀ ਲਗਭਗ ਸਾਡੀ ਖੁਸ਼ੀ ਉਦਾਂ ਦੀ ਰਹੀ ਹੈ ਜਿੱਦਾਂ ਦੀ ਪਹਿਲਾਂ ਸੀ, ਤੇ ਕੁਛ ਨੇ ਕਿਹਾ ਵੀ ਇਹ ਵਰਸ ਹੋ ਗਈ ਆ। ਔਰਤਾਂ ਨੇ ਥੋੜੀ ਜਿਹੀ ਜ਼ਿਆਦਾ ਖੁਸ਼ੀ ਦੱਸੀ ਹੈ। ਸਾਰੇ ਕੁਛ ਦੇ ਵਿੱਚ ਉਣਾਸੀ ਪੁਆਇੰਟ ਚਾਰ ਸਕੋਰ ਆਇਆ ਉਹਨਾਂ ਦਾ, ਜਿਹੜੇ ਮਰਦ ਨੇ ਉਹਨਾਂ ਦਾ ਅਠਾਹਠ ਆਇਆ। ਓਵਰਆਲ ਕੈਨੇਡਾ ਜਿਹੜਾ ਦੁਨੀਆ ਦੇ ਵਿੱਚ ਅਠਾਰ੍ਹਵੇਂ ਨੰਬਰ ਤੇ ਹੈਪੀਨੈਸ ਦੇ ਵਿੱਚ ਆਉਂਦਾ, ਪਰ ਰਿਪੋਰਟ ਕਹਿੰਦੀ ਆ ਕਿ ਜਿਹੜੇ ਕੈਨੇਡੀਅਨ ਹਜੇ ਵੀ ਇਹਨਾਂ ਉੱਤੇ ਸਟ੍ਰੈਸ ਹੈਗੀ ਆ ਤੇ ਅਨਸਰਟਨਟੀ ਆ ਰੋਜ਼ਮਰਾ ਜ਼ਿੰਦਗੀ ਦੇ ਵਿੱਚ, ਇਹਨਾਂ ਨੂੰ ਕਿਤੇ ਨਾ ਕਿਤੇ ਟੈਨਸ਼ਨ ਜਿਹੜੀ ਆਮ ਨਾਲੋਂ ਜ਼ਿਆਦਾ ਆ। ਅਗਲੀ ਖਬਰ ਸਰੀ ਤੋਂ ਆ। ਸਰੀ ਦੇ ਵਿੱਚ ਮੇਅਰ ਬ੍ਰੈਂਡਾ ਲੌਕ ਨੇ, ਇਹਨਾਂ ਨੇ ਇੱਕ ਚਿੱਠੀ ਲਿਖੀ ਆ ਸਰੀ ਦੇ ਪੁਲਿਸ ਚੀਫ ਨੋਮ ਲਿਪਿੰਸਕੀ ਨੂੰ। ਇਹ ਚਿੱਠੀ ਇਹਨਾਂ ਨੇ ਉੱਨੀ ਜੂਨ ਨੂੰ ਲਿਖੀ ਸੀ। ਇਹਨਾਂ ਨੇ ਤਿੰਨ ਇਹਦੇ ਚ ਰਿਕੁਐਸਟ ਕੀਤੀਆਂ ਇਸ ਲੈਟਰ ਦੇ ਵਿੱਚ, ਕਿ ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਦੋ ਵਾਰੀ ਸਾਨੂੰ ਮਿਲਿਆ ਜਾਵੇ। ਹਾਲਾਂਕਿ ਉੱਨੀ ਜੂਨ ਨੂੰ ਜਿਹੜੀ ਇਹ ਚਿੱਠੀ ਲਿਖੀ ਸੀਗੀ, ਉਹਦੀ ਚਰਚਾ ਹੁਣ ਫੇਰ ਜਦੋਂ ਪਿਛਲੀਆਂ ਵਾਰਦਾਤਾਂ ਹੋਈਆਂ, ਬਹੁਤ ਕੁਝ ਹੋ ਰਿਹਾ, ਤਾਂ ਉਹਦੇ ਨਾਲ ਵੀ ਇਹਦਾ ਕਿਤੇ ਨਾ ਕਿਤੇ ਸੰਬੰਧ ਹੁਣ ਜਿਹੜਾ ਜੋੜ ਕੇ ਦੱਸਿਆ ਜਾ ਰਿਹਾ। ਉਹ ਚਿੱਠੀ ਦੇ ਵਿੱਚ ਇਹਨਾਂ ਨੇ ਕਿਹਾ ਇਹ ਆ ਕਿ ਸਾਨੂੰ ਦੋ ਵਾਰੀ ਮਿਲੋ।
ਤੇ ਦੂਜਾ ਇਹ ਆ ਕਿ ਉਹਨਾਂ ਨੂੰ, ਮੇਅਰ ਨੂੰ, ਜਾਣੀ ਕਿ ਪੁਲਿਸ ਚੀਫ ਨੋਰਮ ਲਿਪਿੰਸਕੀ ਜਿਹੜੇ ਨੇ, ਉਹ ਕ੍ਰਾਈਮ ਰਿਪੋਰਟ ਭੇਜਣ, ਤੇ ਦੂਜਾ ਇਹ ਆ ਕਿ ਜੇ ਕੋਈ ਮੇਜਰ ਕ੍ਰਾਈਮ ਹੁੰਦਾ ਆ ਤਾਂ ਉਹਦਾ ਉਸੇ ਵੇਲੇ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਵੇ। ਇਹ ਲੈਟਰ ਹੁਣ ਕਿਉਂ ਚਰਚਾ ਦੇ ਵਿੱਚ ਆ? ਜਿਹਦੀ ਹੁਣ ਚਰਚਾ ਕਰਨ ਦਾ ਜਿਹੜਾ ਕਾਰਨ ਕੀ ਆ, ਉਹ ਇਹ ਕਾਰਨ ਦੱਸਿਆ ਜਾ ਰਿਹਾ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਕ੍ਰਾਈਮ ਦੀਆਂ ਵਾਰਦਾਤਾਂ ਹੋਈਆਂ, ਜਿੱਦਾਂ ਕੱਲ ਤੁਹਾਡੇ ਨਾਲ ਆਪਾਂ ਖਬਰ ਸਾਂਝੀ ਕੀਤੀ ਸੀ, ਜਿਹੜੇ ਕ੍ਰਾਈਮ ਸਟਾਪਰਸ ਨੇ ਉਹਨਾਂ ਨੇ ਹੁਣ ਵਿਕਟਮ ਦੀਆਂ ਕਾਲਸ ਵੀ ਲੈਣੀਆਂ ਸ਼ੁਰੂ ਕਰ ਦਿੱਤੀਆਂ। ਭਾਵ ਇਹ ਆ, ਪਹਿਲਾਂ ਜਦੋਂ ਕਿਸੇ ਬੰਦੇ ਨੂੰ ਕੋਈ ਦੁੱਖ ਤਕਲੀਫ ਹੁੰਦੀ ਸੀ ਜਾਂ ਕਿਸੇ ਨਾਲ ਕੋਈ ਇਨਸੀਡੈਂਟ ਵਾਪਰਦਾ ਸੀ, ਐਕਸੀਡੈਂਟ ਹੁੰਦਾ ਸੀ, ਉਹ ਨੌਂ ਇੱਕ ਇੱਕ ਕਾਲ ਕਰਦਾ ਸੀ। ਜੇ ਉਹਦੇ ਬਾਰੇ ਕਿਸੇ ਨੇ ਗਵਾਹੀ ਦੇਣੀ ਆ ਪਰ ਆਪਣਾ ਨਾਂ ਨਹੀਂ ਦੱਸਣਾ ਵੀ ਕਿਸੇ ਨਾਲ ਕੋਈ ਵਾਰਦਾਤ ਹੋ ਗਈ, ਉਹ ਵਾਰਦਾਤ ਬਾਰੇ ਤੀਜੇ ਬੰਦੇ ਨੂੰ ਪਤਾ ਆ, ਉਹ ਜਿਹੜਾ ਆ ਉਹ ਕ੍ਰਾਈਮ ਸਟਾਪਰਸ ਨੂੰ ਕਾਲ ਕਰਦਾ ਸੀ। ਪਰ ਕੱਲ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਸੀ ਕਿ ਕ੍ਰਾਈਮ ਸਟਾਪਰਸ ਨੇ ਹੁਣ ਸਿੱਧਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਵਿਕਟਮ ਵੀ ਸਾਨੂੰ ਕਾਲ ਕਰ ਸਕਦਾ, ਕਿਉਂਕਿ ਜਿਹਨਾਂ ਨੂੰ ਫਿਰੌਤੀਆਂ ਦੀਆਂ ਧਮ ਆ ਰਹੀਆਂ ਆਹ ਚਿੱਠੀਆਂ ਜਾਂ ਗੋਲੀਆਂ ਚੱਲ ਰਹੀਆਂ ਬਿਜ਼ਨਸ ਦੇ ਉੱਤੇ, ਲੋਕ ਦੱਸਣੋਂ ਡਰਦੇ ਆ, ਉਹ ਦੱਸ ਨਹੀਂ ਰਹੇ, ਤੇ ਇਸ ਕਰਕੇ ਕ੍ਰਾਈਮ ਸਟਾਪਰਸ ਨੂੰ ਉਹ ਖੋਲ੍ਹਣਾ ਪਿਆ ਸੀ। ਹੁਣ ਉਸੇ ਸਿਲਸਿਲੇ ਦੇ ਵਿੱਚ ਜਦੋਂ ਇਹ ਦੇਖਦੇ ਆ ਕਿ ਆ ਜਿਹੜੇ ਸਟੈਪ ਲਏ ਗਏ ਆ, ਇਹ ਇੱਕ ਕਮਿਊਨੀਕੇਸ਼ਨ ਇਹਨਾਂ ਦੋਵਾਂ ਦੇ ਵਿੱਚ, ਸਰੀ ਦੀ ਮੇਅਰ ਬ੍ਰੈਂਡਾ ਲੌਕ ਦੇ ਵਿੱਚ ਤੇ ਜਿਹੜੇ ਚੀਫ ਹੈਗੇ ਆ ਲਿਪਿਸਕੀ ਉਹਨਾਂ ਦੇ ਵਿੱਚ, ਹਾਲਾਂਕਿ ਬਹੁਤ ਸਾਰੀ ਹੁੰਦੀ ਆ, ਪਰ ਉਹਨਾਂ ਨੇ ਫੇਰ ਇਹਦੇ ਉੱਤੇ ਕਿਹਾ ਕਿ ਜਿਹੜੇ ਵਰਕਿੰਗ ਰਿਲੇਸ਼ਨਸ਼ਿਪ ਆ ਉਹਨਾਂ ਦੇ ਨਾਲ ਹੋਣ। ਸਰੀ ਨੇ ਆਰ ਸੀ ਐਮ ਪੀ ਨੂੰ ਰਿਪਲੇਸ ਕਰ ਦਿੱਤਾ, ਆਪਾਂ ਜਾਣਦੇ ਹਾਂ, ਤੇ ਹੁਣ ਸਰੀ ਦੀ ਆਪਣੀ ਪੁਲਿਸ ਆ ਐਸ ਪੀ ਐਸ। ਪਿਛਲੇ ਸਾਲ ਵੀਹ ਸੌ ਚੌਵੀ ਦੇ ਵਿੱਚ ਨਵੰਬਰ ਦੇ ਵਿੱਚ ਟ੍ਰਾਂਜੀਸ਼ਨ ਹੋ ਗਈ ਸੀ, ਭਾਵੇਂ ਕਿ ਕੌਂਸਲ ਮੈਂਬਰ ਜਿਹੜੇ ਬ੍ਰੈਂਡਾ ਲੌਕ ਹੈਗੇ ਆ ਜਾਂ ਹੋਰ ਕੁਝ ਕੌਂਸਲ ਮੈਂਬਰ ਆ, ਇਹਦੇ ਵਿਰੋਧ ਵਿੱਚ ਸੀ। ਸਰੀ ਦੇ ਵਿੱਚ ਬਹੁਤ ਵੱਡਾ ਮੁੱਦਾ ਰਿਹਾ ਪਿਛਲੇ ਸਮੇਂ ਦੇ ਵਿੱਚ ਕਿ ਸਰੀ ਪੁਲਿਸ ਹੋਣੀ ਚਾਹੀਦੀ ਆ ਜਾਂ ਆਰ ਸੀ ਐਮ ਪੀ ਰਹਿਣੀ ਚਾਹੀਦੀ ਆ। ਬਹੁਤ ਸਾਰੀਆਂ ਵੋਟਾਂ, ਬੜਾ ਕੁਝ ਇਸ ਗੱਲ ਦੇ ਉੱਤੇ ਹੋਇਆ, ਜਿਹੜਾ ਹਾਲਾਂਕਿ ਪੂਰਾ ਨਵੰਬਰ ਦੇ ਵਿੱਚ ਸਰੀ ਪੁਲਿਸ ਬੇਸਿਕਲੀ ਉਹਨਾਂ ਨੇ ਸਾਰਾ ਚਾਰਜ ਲੈ ਲਿਆ, ਪਰ ਪੂਰੀ ਇਹ ਟ੍ਰਾਂਜੀਸ਼ਨ ਨਹੀਂ ਹੋਈ, ਤੇ ਇਹਨੂੰ ਅਜੇ ਆਹ ਸਾਲ, ਅਗਲਾ ਸਾਲ ਤੇ ਉਹ ਅਗਲੇ ਸਾਲ ਤੱਕ ਵੀ ਇਹ ਪ੍ਰੋਸੈਸ ਜਿਹੜਾ ਸਾਰੇ ਦਾ ਸਾਰਾ ਜਾਣਾ ਹੈ। ਜਿਹੜੇ ਪੁਲਿਸ ਬੋਰਡ ਚੀਫ ਆ ਹਾਰਲੇ ਚੈਪਲ, ਉਹਨਾਂ ਨੇ ਦੱਸਿਆ ਕਿ ਉਹ ਮੇਅਰ ਨੂੰ ਮਿਲਣਾ ਚਾਹੁੰਦੇ ਆ ਤੇ ਉਹਨਾਂ ਦੇ ਨਾਲ ਹੋਰ ਗੱਲਬਾਤ ਕਰਨਾ ਚਾਹੁੰਦੇ ਆ। ਸੋ ਇਸ ਤਰ੍ਹਾਂ ਦੀ ਕਮਿਊਨੀਕੇਸ਼ਨ ਜਿਹੜੀ ਹੈਗੀ ਆ, ਉਹ ਕਹਿੰਦੇ ਸੀ ਮੇਅਰ ਜਿਹੜੇ ਇਹ ਕਹਿ ਰਹੇ ਆ ਜਾਂ ਲੋਕ ਵੀ ਅਸਲ ਦੇ ਵਿੱਚ ਇਹੀ ਮੰਗ ਕਰ ਰਹੇ ਆ ਕਿ ਮੇਅਰ ਤੇ ਪੁਲਿਸ ਚੀਫ ਦੇ ਵਿੱਚ ਗੱਲਬਾਤ ਉਸੇ ਤਰੀਕੇ ਨਾਲ ਹੋਣੀ ਚਾਹੀਦੀ ਆ ਜਿੱਦਾਂ ਪਹਿਲਾਂ ਆਰਸੀਐਮਪੀ ਦੇ ਨਾਲ ਹੁੰਦੀ ਸੀ। ਜਿੱਦਾਂ ਪਹਿਲਾਂ ਆਰਸੀਐਮਪੀ ਦੇ ਨਾਲ ਮੇਅਰ ਦੀ ਗੱਲਬਾਤ ਸੀ, ਉਸੇ ਤਰੀਕੇ ਦੇ ਨਾਲ ਐਸਪੀਐਸ ਦੇ ਨਾਲ ਵੀ ਇਹਨਾਂ ਦੀ ਗੱਲਬਾਤ ਹੋਣੀ ਚਾਹੀਦੀ ਆ। ਸੋ ਤਾਂ ਜ਼ਿਆਦਾ ਸ਼ਹਿਰ ਦੀ ਜਿਹੜੀ ਬਿਹਤਰੀ ਆ ਉਹ ਕੀਤੀ ਜਾ ਸਕਦੀ ਆ। ਸੋ ਜਿਹੜੀਆਂ ਆਹ ਐਕਸਟੋਰਸ਼ਨ ਤੇ ਸ਼ੂਟਿੰਗਸ ਹੋਈਆਂ ਆ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਚਿੱਠੀ ਹੈ ਇਹਦਾ ਸਬੰਧ ਉਹਦੇ ਨਾਲ ਕੋਈ ਹੈ ਨਹੀਂਗਾ ਇਸ ਤਰ੍ਹਾਂ ਦਾ। ਉਹ ਸਿਰਫ ਇਹ ਚਾਹੁੰਦੇ ਆ ਕਿ ਜਿਹੜੀ ਰੋਜ਼ਾਨਾ ਕੋਆਰਡੀਨੇਸ਼ਨ ਆ ਇਹਨਾਂ ਦੇ ਵਿੱਚ, ਜਿਹੜੀ ਗੱਲਬਾਤ ਆ ਉਹ ਜ਼ਿਆਦਾ ਚੰਗੀ ਤਰ੍ਹਾਂ ਹੋ ਸਕੇ। ਸੋ ਇਹ ਜਿਹੜਾ ਵਾਰਦਾਤਾਂ ਤੇ ਵੱਖ-ਵੱਖ ਸਮੇਂ ਦੇ ਉੱਤੇ ਵੱਖ-ਵੱਖ ਤਬਦੀਲੀਆਂ ਜਿਹੜੀਆਂ ਇੱਥੇ ਕੀਤੀਆਂ ਜਾ ਰਹੀਆਂ ਨੇ।
ਅਗਲੀ ਗੱਲਬਾਤ, ਜਿਹੜਾ ਇੱਕ ਵਿਅਕਤੀ ਨੇ ਹਾਈਜੈਕ ਕਰ ਲਿਆ ਇੱਕ ਛੋਟਾ ਜਿਹਾ ਜਹਾਜ਼ ਵਿਕਟੋਰੀਆ ਦੇ ਵਿੱਚ ਤੇ ਉਹ ਉੱਥੋਂ ਉਡਾ ਕੇ ਇੱਥੇ ਕੱਲ ਵੈਨਕੂਵਰ ਨੂੰ ਆ ਗਿਆ ਤੇ ਇੱਥੇ ਆ ਕੇ ਪਤਾ ਇਹ ਲੱਗਿਆ ਵੀ ਉਹ ਇੱਕ ਵਿਰੋਧ ਪ੍ਰਦਰਸ਼ਨ ਕਰ ਰਿਹਾ ਸੀ, ਇੱਕ ਜਿਹੜਾ ਮਤਲਬ ਵਾਤਾਵਰਨ ਨੂੰ ਲੈ ਕੇ ਉਹ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣਾ ਚਾਹੁੰਦਾ ਸੀ, ਪਰ ਉਹਨੇ ਜਹਾਜ਼ ਹੀ ਪੂਰੇ ਦਾ ਪੂਰਾ ਹਾਈਜੈਕ ਕਰ ਲਿਆ, ਅਗਵਾ ਕਰ ਲਿਆ। ਸ਼ਹੀਰ ਕੈਸਮ ਇਹਦਾ ਨਾਂ ਦੱਸਦੇ ਆ ਬੰਦੇ ਦਾ, ਉਨਤਾਲੀ ਸਾਲ ਇਹਦੀ ਉਮਰ ਆ। ਕੱਲ ਬਹੁਤ ਸਾਰੀ ਡਿਟੇਲ ਇਹ ਜਹਾਜ਼ ਦੇ ਹਾਈਜੈਕਿੰਗ ਬਾਰੇ ਆ ਗਈਆਂ ਸੀ ਖਬਰਾਂ, ਪਰ ਹੁਣ ਉਹਦੀ ਡਿਟੇਲ ਜਿਹੜੀ ਅੱਗੇ ਆਈ ਹੈ। ਸ਼ਹੀਰ ਕੈਸਮ, ਉਨਤਾਲੀ ਸਾਲ ਇਹਦੀ ਉਮਰ ਆ ਤੇ ਇਹਨੂੰ ਚਾਰਜ ਕੀਤਾ ਗਿਆ ਹਾਈਜੈਕਿੰਗ ਦੇ ਲਈ ਤੇ ਜਿਹੜਾ ਉਹਨੂੰ ਹੁਣ ਇੱਕ ਟੈਰਰਿਸਟ ਆਫੈਂਸ ਵਜੋਂ ਟਰੀਟ ਕੀਤਾ ਜਾ ਰਿਹਾ। ਹਾਲਾਂਕਿ ਉਹਨੇ ਕੁਝ ਕੀਤਾ ਨਹੀਂ, ਨਾ ਉਹਨੇ ਕੋਈ ਮਤਲਬ ਹੋਰ ਤਰ੍ਹਾਂ ਦਾ ਕੁਝ ਕਿਸੇ ਦਾ ਨੁਕਸਾਨ ਪਹੁੰਚਾਇਆ, ਨੁਕਸਾਨ ਮਤਲਬ ਕੋਈ ਵਾਇਲੈਂਸ ਨਹੀਂ ਹੋਈ, ਕੋਈ ਹਿੰਸਾ ਨਹੀਂ ਹੋਈ, ਕੋਈ ਇਦਾਂ ਦੀ ਗੱਲਬਾਤ ਨਹੀਂ ਹੋਈ, ਪਰ ਕੈਨੇਡੀਅਨ ਲਾ ਦੇ ਅੰਡਰ ਇੱਕ ਟੈਰਰਿਸਟ ਅਫੈਂਸ ਇਹਨੂੰ ਮੰਨਿਆ ਗਿਆ ਕੋਈ ਜਹਾਜ਼ ਨੂੰ ਹਾਈਜੈਕ ਕਰਨਾ। ਕੈਸਿਮ ਜਿਹੜਾ ਇਹਨੇ ਇੱਕ ਕਿਸੇ ਵੇਲੇ ਇਹ ਕਮਰਸ਼ੀਅਲ ਪਾਇਲਟ ਹੁੰਦਾ ਸੀ ਤੇ ਬੜਾ ਸਮਾਰਟ ਸੀ ਕਹਿੰਦੇ ਇਹ, ਤੇ ਜਿਹੜਾ ਕਲਾਈਮੇਟ ਚੇਂਜ ਆ ਇਹਨੂੰ ਲੈ ਕੇ ਬਹੁਤ ਡੀਪਲੀ ਕੰਸਰਨਡ ਆ, ਚਿੰਤਤ ਆ ਕਿ ਵਾਤਾਵਰਨ ਦੀ ਤਬਦੀਲੀ ਜਿਹੜੀ ਹੋ ਰਹੀ ਆ ਇਹਨੂੰ ਕਿੱਦਾਂ ਰੋਕਣਾ ਚਾਹੀਦਾ ਤੇ ਕੀ ਕਰਨਾ ਚਾਹੀਦਾ। ਉਹਨੇ ਇੱਕ ਵਾਰੀ ਪੂਰੇ ਕੈਨੇਡਾ ਦੇ ਵਿੱਚ ਸਾਈਕਲ ਦੇ ਉੱਤੇ ਟੂਰ ਵੀ ਕੀਤਾ, ਲੋਕਾਂ ਦੇ ਵਿੱਚ ਜਿਹੜੀ ਆਲਮੀ ਤਪਸ਼ਾ ਗਲੋਬਲ ਵਾਰਮਿੰਗ ਆ ਉਹਦੇ ਬਾਰੇ ਲੋਕਾਂ ਦੇ ਵਿੱਚ ਜਾਗਰੂਕਤਾ ਜਾਗਰੂਕਤਾ ਫੈਲਾਉਣ ਦੇ ਲਈ ਉਹਨੇ ਪੂਰਾ ਇੱਕ ਟੂਰ ਵੀ ਕੀਤਾ। ਪਲਾਨ ਜਿਹੜਾ ਪਲੇਨ ਜਿਹੜਾ ਸੀਗਾ, ਇਹ ਜਹਾਜ਼ ਜਿਹੜਾ ਨੇ ਹਾਈਜੈਕ ਕੀਤਾ ਸੈਸਨਾ ਇੱਕ ਸੌ ਬਹੱਤਰ, ਇਹਨੂੰ ਵਿਕਟੋਰੀਆ ਫਲਾਈਂਗ ਕਲੱਬ ਆਪਰੇਟ ਕਰਦਾ ਆ। ਇਹ ਵਿਕਟੋਰੀਆ ਦੇ ਵਿੱਚ ਇੱਕ ਵਜੇ ਉੱਥੋਂ ਇਹ ਇਹਨੇ ਟੇਕ ਆਫ ਕੀਤਾ ਤੇ ਉਹ ਸਿੱਧਾ ਲੈ ਕੇ ਇਹ ਵੈਨਕੂਵਰ ਏਅਰਪੋਰਟ ਦੇ ਉੱਤੇ ਆ ਗਿਆ ਤੇ ਇਹਨੇ ਲਗਭਗ ਪੱਚੀ ਮਿੰਟ ਉੱਥੇ ਏਅਰਪੋਰਟ ਦੇ ਆਲੇ ਦੁਆਲੇ ਗੇੜੇ ਕੱਢੀ ਗਿਆ ਨੀਵਾਂ ਰਹਿ ਕੇ ਲੋ ਐਲਟੀਟਿਊਡ ਦੇ ਉੱਤੇ, ਤੇ ਇਹਦੇ ਨਾਲ ਹੋਇਆ ਕੀ ਕਿ ਜਿੰਨੀਆਂ ਫਲਾਈਟਾਂ ਸੀ ਉਹ ਸਾਰੀਆਂ ਦੀਆਂ ਸਾਰੀਆਂ ਡਿਲੇ ਹੋ ਗਈਆਂ। ਇਹਨੇ ਬਹੁਤ ਸੇਫਲੀ ਉਸ ਜਹਾਜ਼ ਨੂੰ ਲੈਂਡ ਕਰ ਦਿੱਤਾ ਵੈਨਕੂਵਰ ਏਅਰਪੋਰਟ ਦੇ ਉੱਤੇ ਲਗਭਗ ਇੱਕ ਵੱਜ ਕੇ ਪੰਤਾਲੀ ਮਿੰਟ ਤੇ, ਤੇ ਪੁਲਿਸ ਆਲੇ ਦੁਆਲੇ ਸੀਗੀ ਸਾਰੇ ਤੇ ਇਹਨੂੰ ਅਰੈਸਟ ਕਰ ਲਿਆ। ਕੋਈ ਵਾਇਲੈਂਸ ਨਹੀਂ ਹੋਈ, ਕੋਈ ਹਿੰਸਾ ਨਹੀਂ ਹੋਈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਹੜੇ ਅਮਰੀਕਾ, ਯੂ ਐਸ ਤੇ ਕੈਨੇਡੀਅਨ ਡਿਫੈਂਸ ਫੋਰਸਸ ਨੇ, ਐਨ ਓ ਆਰ ਏ ਡੀ ਜਿਹਨੂੰ ਕਹਿੰਦੇ ਆ, ਉਹ ਉੱਥੇ ਆਏ, ਜਿਹੜੇ ਉਹਨਾਂ ਦੇ ਕੋਲੇ ਪੂਰੇ ਦੇ ਪੂਰੇ ਮਤਲਬ ਆਏ ਨਹੀਂ, ਉਹਨਾਂ ਦੀ ਤਿਆਰੀ ਸੀਗੀ ਕਹਿੰਦੇ ਫਾਈਟਰ ਜੈਟਸ ਦੇ ਨਾਲ ਪੂਰੀ, ਪਰ ਉਹਨਾਂ ਨੂੰ ਵਿੱਚ ਆਉਣਾ ਨਹੀਂ ਪਿਆ, ਦਖਲ ਦੇਣਾ ਨਹੀਂ ਪਿਆ, ਕਿਉਂਕਿ ਉਹ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਸੇਫਲੀ ਜਿਹੜਾ ਉਹ ਲੈਂਡ ਕਰ ਚੁੱਕਾ ਸੀ ਤੇ ਮਤਲਬ ਸਾਰਾ ਕੁਝ ਠੀਕ ਠਾਕ ਹੋ ਗਿਆ। ਜਿਹੜਾ ਏਅਰ ਟ੍ਰੈਫਿਕ ਕੰਟਰੋਲ ਆ, ਉਹਨਾਂ ਨੇ ਦੱਸਿਆ ਕਿ ਮੋਟਿਵ ਇਹਦਾ ਪ੍ਰੋਟੈਸਟ ਸੀਗਾ ਤੇ ਮਤਲਬ ਉਹਨੂੰ ਪਤਾ ਸੀ ਕਿ ਮੈਨੂੰ ਗ੍ਰਿਫਤਾਰ ਹੋ ਜਾਣਾ ਮੈਂ, ਤੇ ਉਹ ਇਸ ਕਰਕੇ ਉਹਨੇ ਜਦੋਂ ਜਹਾਜ਼ ਲੈਂਡ ਹੋਇਆ ਤੇ ਉਹਨੇ ਜਿਹੜਾ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਸਾਬਕਾ EMPLOYEE ਆ ਤੇ ਉਹਨੇ ਆਪਣੇ ਆਪ ਨੂੰ ਬਹੁਤ ਇੰਟੈਲੀਜੈਂਟ ਤੇ ਕਹਿੰਦੇ ਇਹ ਸੀਗਾ ਕਿਸੇ ਵੇਲੇ, ਤੇ ਐਨਵਾਇਰਮੈਂਟ ਬਾਰੇ ਜ਼ਿਆਦਾ ਕੰਸਰਨ ਸੀਗਾ। ਇਨਵੈਸਟੀਗੇਸ਼ਨ ਹਜੇ ਵੀ ਚੱਲ ਰਹੀ ਹੈ, ਇਹਦੇ ਪਿੱਛੇ ਕੋਈ ਹੋਰ ਵੀ ਮਕਸਦ ਸੀਗਾ। ਅਥਾਰਟੀਜ਼ ਹਜੇ ਵੀ ਜਿਹੜਾ ਇਹਨੂੰ ਇਨਸੀਡੈਂਟ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀਆਂ ਕਿ ਅਸਲ ਦੇ ਵਿੱਚ ਹੋਇਆ ਕੀ। ਸੋ ਇਹ ਬਹੁਤ ਇੱਕ ਬੜੀ ਅਜੀਬ ਜਿਹੀ ਘਟਨਾ ਹੈ ਕਿ ਕੋਈ ਬੰਦਾ ਜਹਾਜ਼ ਜਿਹੜਾ ਪੂਰੇ ਦਾ ਪੂਰਾ ਲੈ ਕੇ ਤੇ ਉੱਥੋਂ, ਜਹਾਜ਼ ਛੋਟਾ ਜਹਾਜ਼ ਸੀ ਜਿਹੜਾ, ਇਹ ਸਕੂਲ ਆ ਉੱਥੇ ਫਲਾਈਂਗ ਸਕੂਲ ਆ ਜਿੱਥੇ ਜਹਾਜ਼ ਚਲਾਉਣਾ ਸਿਖਾਉਂਦੇ ਆ, ਉਹ ਜਹਾਜ਼ ਦੇ ਵਿੱਚ ਇੰਟਰਨੈਸ਼ਨਲ ਵਿਕਟੋਰੀਆ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਗਿਆ ਤੇ ਉਹ ਜਹਾਜ਼ ਨੂੰ ਵਿਕਟੋਰੀਆ ਫਲਾਈਂਗ ਕਲੱਬ ਆਪਰੇਟ ਕਰਦਾ ਸੀ ਜਿੱਥੇ ਲੋਕ ਸਿੱਖਦੇ ਆ। ਉਹ ਕਿਸੇ ਵੇਲੇ ਇਹ ਬੰਦਾ ਜਿਹੜਾ ਜਹਾਜ਼ ਜਿਹਨੇ ਉੱਥੋਂ ਜਹਾਜ਼ ਅਗਵਾ ਕਰਕੇ, ਮਤਲਬ ਅਗਵਾ ਕਿੱਦਾਂ ਕੀਤਾ ਵੀ ਇਹ ਕਿਸੇ ਵੇਲੇ ਫਲਾਈਟ ਇੰਸਟ੍ਰਕਟਰ ਹੁੰਦਾ ਸੀ, ਵੀ ਜਹਾਜ਼ ਦੇ ਵਿੱਚ ਨਾਲ ਬੈਠ ਕੇ ਜਿਵੇਂ ਕਾਰ ਚਲਾਉਣੀ ਸਿਖਾਉਂਦੇ, ਜਹਾਜ਼ ਚਲਾਉਣਾ ਸਿਖਾਉਂਦੇ, ਉਹ ਬੰਦਾ ਸੀ, ਇਹ ਸਿਖਾਉਣ ਵਾਲਾ ਸੀਗਾ। ਤੇ ਉਹਦੇ ਤੋਂ ਬਾਅਦ ਇਹ ਉਹ ਜਦੋਂ ਚਲੇ ਗਿਆ ਇਹਦੇ ਵਿੱਚ ਕਿਸੇ ਤਰ੍ਹਾਂ ਜਹਾਜ਼ ਤੱਕ ਚਲੇ ਗਿਆ ਤੇ ਉੱਥੇ ਅੰਦਰ ਜਾਣ ਤੋਂ ਬਾਅਦ ਜਿਹੜਾ ਇੰਸਟ੍ਰਕਟਰ ਸੀ ਉੱਥੇ ਇਹਨੂੰ ਹੈਂਡਲ ਕਰ ਰਿਹਾ ਸੀ, ਉਹਦੇ ਕੋਲੋਂ ਇਹਨੇ ਕੰਟਰੋਲ ਲੈ ਲਿਆ, ਉਹਨੂੰ ਡਰਾ ਕੇ ਧਮਕਾ ਕੇ ਜਹਾਜ਼ ਆਪਣੇ ਹੱਥ ਦੇ ਵਿੱਚ ਕਰ ਲਿਆ ਤੇ ਫਿਰ ਉੱਥੋਂ ਉਡਾ ਕੇ ਇਹ ਇੱਧਰ ਲੈ ਗਿਆ। ਸੋ ਇਹਦਾ ਮਤਲਬ ਇਹਨੇ ਕੋਈ ਜਹਾਜ਼ ਦੇ ਵਿੱਚ ਕੋਈ ਮਤਲਬ ਇਹਨੇ ਬ੍ਰੇਕ ਇਨ ਨਹੀਂ ਕੀਤਾ ਏਅਰਪੋਰਟ ਦੇ ਵਿੱਚ ਕਿ ਧੱਕੇ ਨਾਲ ਜਾ ਕੇ ਚਲੇ ਗਿਆ। ਉਹਨੇ ਜਿਹੜੀ ਉਹਦੀ ਬੈਕਗਰਾਉਂਡ, ਕਿਉਂਕਿ ਐਜ਼ ਅ ਟ੍ਰੇਨਡ ਪਾਇਲਟ ਸੀ ਇਹ, ਇਹਨੂੰ ਪਤਾ ਸਾਰਾ ਕਿੱਦਾਂ ਉੱਥੇ ਤੱਕ ਜਾਣਾ ਤੇ ਜਹਾਜ਼ ਤੱਕ ਕਿੱਦਾਂ ਜਾਣਾ, ਤੇ ਉਹ ਮਤਲਬ ਐਜ਼ ਅ ਟ੍ਰੇਨਡ ਪਾਇਲਟ ਉਹ ਫਲਾਈਟ ਦੇ ਉੱਤੇ ਲੀਗਲੀ ਚਲੇ ਗਿਆ, ਪਰ ਜਾਣ ਤੋਂ ਬਾਅਦ ਉਹਨੇ ਇਲੀਗਲੀ ਉਹਨੂੰ ਜਿਹੜਾ ਮਤਲਬ ਇਲੀਗਲੀ ਹੈ ਧੱਕੇ ਨਾਲ ਜਿਹੜਾ ਉਹਦੇ ਕੋਲੋਂ ਇੰਸਟ੍ਰਕਟਰ ਨੂੰ ਧਮਕਾ ਕੇ ਤੇ ਨੇ ਜਹਾਜ਼ ਦਾ ਕੰਟਰੋਲ ਆਪਣੇ ਕੋਲ ਲੈ ਲਿਆ ਤੇ ਪੱਚੀ ਮਿੰਟ ਵੈਨਕੂਵਰ ਏਅਰਪੋਰਟ ਦੇ ਉੱਤੇ ਇੱਧਰ ਉੱਧਰ ਘੁਮਾਉਂਦਾ ਰਿਹਾ ਤੇ ਬਾਅਦ ਦੇ ਵਿੱਚ ਇਹਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਤੇ ਇਹ ਜਾ ਰਿਹਾ ਵੀ ਕੋਈ ਇਦਾਂ ਦੀ ਗੱਲ ਨਹੀਂ ਹੈ, ਇਹ ਸਿਰਫ ਪ੍ਰੋਟੈਸਟ ਕਰ ਰਿਹਾ ਸੀ ਵਾਤਾਵਰਨ ਨਾਲ ਸੰਬੰਧਿਤ, ਪਰ ਅੱਗੇ ਹੁਣ ਜਿਹੜੀ ਇਹਦੀ ਕਹਿ ਲਓ ਕਿ ਹੋਰ ਇਹਦੀਆਂ ਕੋਈ ਤੰਦਾਂ ਕਿਤੇ ਜੁੜਦੀਆਂ ਹੋਣ, ਉਹਦੇ ਬਾਰੇ ਹੁਣ ਪੁਲਿਸ ਜਿਹੜੀ ਆ ਉਹ ਜਾਂਚ ਪੜਤਾਲ ਕਰ ਰਹੀ ਹੈ। ਅਗਲੀ ਗੱਲਬਾਤ ਦੋਸਤੋ ਘਰਾਂ ਦੀਆਂ ਕੀਮਤਾਂ ਬਾਰੇ। ਕੈਨੇਡਾ ਦੇ ਵਿੱਚ ਘਰਾਂ ਦੀਆਂ ਕੀਮਤਾਂ ਹੁਣ ਪੱਚੀ ਆ ਗਿਆ, ਬਾਈ ਤੋਂ ਬਾਅਦ ਬਹੁਤੀਆਂ ਨਹੀਂ ਬਦਲੀਆਂ, ਲਗਭਗ ਉੱਥੇ ਕੀ ਰਹੀਆਂ। ਘਰਾਂ ਦੀਆਂ ਕੀਮਤਾਂ ਦੇ ਵਿੱਚ ਬਹੁਤਾ ਫਰਕ ਨਹੀਂ ਆਇਆ, ਪਰ ਇਹ ਆ ਵੀ ਨੌਕਰੀਆਂ ਬਹੁਤ ਸਾਰੀਆਂ ਗਈਆਂ, ਮੌਰਗੇਜ ਮਹਿੰਗੀ ਹੋ ਗਈ ਆ ਤੇ ਖਰੀਦਣ ਵਾਲੇ ਘਟ ਗਏ ਆ, ਤੇ ਕੁਝ ਲੋਕ ਹਜੇ ਵੀ ਸੋਚ ਰਹੇ ਆ ਕਿ ਇਹ ਘਰਾਂ ਦੀਆਂ ਕੀਮਤਾਂ ਥੱਲੇ ਆ ਜਾਣਗੀਆਂ। ਬਹੁਤ ਸਾਰੇ ਲੋਕ ਇਸ ਗੱਲ ਬਾਰੇ ਕਹਿ ਲਓ ਕਿ ਅਨਸ਼ੋਰ ਆ, ਉਹਨਾਂ ਨੂੰ ਪਤਾ ਨਹੀਂ ਬਈ ਘਰ ਹੁਣ ਖਰੀਦਣਾ ਚਾਹੀਦਾ ਜਾਂ ਉਡੀਕ ਕਰਨੀ ਚਾਹੀਦੀ ਆ। ਆਸ ਉਹਨਾਂ ਨੂੰ ਇੱਕੋ ਹੀ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਘਰਾਂ ਦੀਆਂ ਕੀਮਤਾਂ ਘੱਟ ਜਾਣਗੀਆਂ ਤੇ ਬੈਟਰ ਡੀਲ ਮਿਲ ਜਾਊਗੀ। ਕਿੰਨੇ ਘਰ ਆ ਤੁਸੀਂ ਆਲੇ ਦੁਆਲੇ ਫੱਟੇ ਦੇਖੇ ਹੋਣਗੇ, ਵਿਕਣ 'ਚ ਹੀ ਨਹੀਂ ਆ ਰਹੇ, ਵਿਕਦੇ ਨਹੀਂ ਲਗਾਤਾਰ ਬੜੇ ਲੰਬੇ ਲੰਬੇ ਸਮੇਂ ਤੋਂ। ਤੇ ਹੁਣ ਮੌਲ ਰੌਲਾ ਇਹ ਆ ਕਿ ਘਰਾਂ ਦੀਆਂ ਕੀਮਤਾਂ ਕਈ ਗੱਲਾਂ ਕਰਕੇ ਮੈਟਰ ਕਰਦੀਆਂ। ਇੱਕ ਤਾਂ ਇਹ ਕਰਦੇ ਆ ਵੀ ਜਿਸ ਬੰਦੇ ਨੇ, ਨਵੇਂ ਬੰਦੇ ਨੇ ਘਰ ਲੈਣਾ, ਉਹਦੇ ਲਈ ਸਭ ਤੋਂ ਮਹੱਤਵਪੂਰਨ ਆ ਵੀ ਮੈਂ ਇਹ ਘਰ ਲੈਣਾ ਤੇ ਇਹਦੀ ਕੀਮਤ ਜਿਹੜੀ ਆ ਉਹ ਠੀਕ ਠਾਕ ਹੋਣੀ ਚਾਹੀਦੀ ਆ ਜਾਂ ਉਹਦੇ ਆਲੇ ਦੁਆਲੇ ਉਹ ਵਿਅਕਤੀ ਸੋਚਦਾ। ਦੂਜਾ, ਇਹ ਕੀਮਤ ਜਿਹੜਾ ਬੰਦਾ ਘਰ ਦੇ ਵਿੱਚ ਕਈ ਵਾਰੀ ਇਹ ਸੋਚਦਾ ਕਿ ਜਿਹੜੇ ਬੰਦੇ ਨੇ ਘਰ ਲੈ ਲਿਆ, ਹੁਣ ਉਹਨੂੰ ਕੀਮਤਾਂ ਨਾਲ ਕੀ, ਵੀ ਉਹਨੇ ਤਾਂ ਲੈ ਲਿਆ, ਉਹਨੇ ਰਹਿਣਾ ਆ ਤੇ ਬਸ ਗੱਲ ਖਤਮ। ਉਹਦੀ ਮੌਰਗੇਜ ਰੀਨਿਊ ਹੋਣੀ ਆ, ਉਹਨੇ ਘਰ ਦੇ ਉੱਤੇ ਅਗਾਂਹ ਹੋਰ ਮੌਰਗੇਜ ਲਈ ਆ, ਜਿਹੜੀ ਉਹਦੀ ਕੀਮਤ ਆ ਘਰ ਦੀ ਉਹ ਉਹਦੇ ਲਈ ਮੈਟਰ ਕਰਦੀ ਆ। ਬੈਂਕਾਂ ਜਿਹੜੀਆਂ ਆਮ ਤੌਰ ਦੇ ਉੱਤੇ ਜੇ ਤੁਹਾਡੇ ਘਰ ਦੀ ਕੀਮਤ ਘੱਟ ਆ ਤਾਂ ਬੈਂਕ ਉਹਦੇ ਤੇ ਘੱਟ ਲੋਨ ਦੇਵੇਗੀ, ਉਹਦੀ ਮੌਰਗੇਜ ਨਹੀਂ ਕਰੂਗੀ। ਐਕਸਪਰਟ ਜਿਵੇਂ Canadian Mortgage and Housing Corporation ਆ, ਸੀ ਐਮ ਐਚ ਸੀ ਆ ਜਾਂ ਰਾਇਲ ਲੀਪੇਜ ਆ, ਇਹ ਕਿਸੇ ਨਾ ਕਿਸੇ ਤਰ੍ਹਾਂ ਪ੍ਰੈਡਿਕਟ ਕਰਨ ਦੀ ਕੋਸ਼ਿਸ਼ ਕਰਦੇ ਆ ਘਰਾਂ ਦੀਆਂ ਕੀਮਤਾਂ, ਪਰ ਜਿਹੜੀ ਉਹਨਾਂ ਦੀ ਜਿਹੜੀ ਫੋਰਕਾਸਟ ਕਰਦੇ ਆ, ਜਿਹੜੀ ਇਹ ਗੱਲ ਕਹਿੰਦੇ ਵੀ ਕੱਲ੍ਹ ਨੂੰ ਕੀ ਹੋਣਾ, ਕਿਉਂਕਿ ਸਾਰੀ ਦੀ ਸਾਰੀ ਖੇਡ ਜਿਹੜੀ ਆ ਉਹ ਬਹੁਤੀ ਘਰਾਂ ਦੀ ਮਾਰਕੀਟ ਦੇ ਆਲੇ ਦੁਆਲੇ ਘੁੰਮਦੀ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੰਸਟਰਕਸ਼ਨ ਬੰਦ ਹੋ ਗਈ। ਕੰਸਟਰਕਸ਼ਨ ਕਿਉਂ ਘਟ ਗਈ, ਸਲੋ ਹੋ ਗਈ ਜਾਂ ਬੰਦ ਹੋ ਗਈ? ਕਿਉਂਕਿ ਘਰ ਨਹੀਂ ਵਿਕ ਰਹੇ, ਨਵੇਂ ਘਰ ਬਣ ਨਹੀਂ ਰਹੇ। ਉਹ ਨਹੀਂ ਬਣ ਰਹੇ, ਜਿਹੜੇ ਕੰਮਾਂ ਕਾਰਾਂ ਵਾਲੇ ਸੀ ਉਹ ਪਿੱਛੇ ਚਲੇ ਗਏ। ਜਿਹੜੀ ਸਪਲਾਈ ਆਉਣੀ ਸੀ, ਜਿਹਨੇ ਘਰਾਂ ਦਾ ਸਮਾਨ ਆਉਣਾ ਸੀ, ਉਹ ਸਾਰੇ ਦਾ ਸਾਰਾ ਰੁਕ ਗਿਆ। ਸਾਰੇ ਦਾ ਸਾਰਾ ਕੰਮਕਾਰ ਇਹਦੇ ਦੁਆਲੇ ਦੁਆਲੇ ਰੁਕ ਗਿਆ। ਹੁਣ ਜਿਹੜੀ ਸੀ ਐਮ ਐਚ ਸੀ ਆ ਜਾਂ ਰਾਇਲ ਲੀਪੇਜ ਆ, ਇਹ ਅੰਦਾਜ਼ਾ ਲਾਉਂਦੇ ਆ ਬਹੁਤ ਵਾਰੀ, ਪਰ ਇਹਨਾਂ ਦੇ ਅੰਦਾਜ਼ੇ ਕਈ ਵਾਰੀ ਮਤਲਬ ਐਕੂਰੇਟ ਨਹੀਂ ਹੋ ਸਕਦੇ। ਸੱਤ ਅੱਠ ਪਰਸੈਂਟ ਇੱਧਰ ਉੱਧਰ ਹੋ ਜਾਂਦੇ। ਸੱਤ ਅੱਠ ਪਰਸੈਂਟ ਦਾ ਮਤਲਬ ਆ ਵੀ ਇੱਕ ਘਰ ਦੇ ਪਿੱਛੇ ਪੰਜਾਹ ਹਜ਼ਾਰ ਉੱਤੇ ਥੱਲੇ ਕਰ ਜਾਂਦੇ ਆ ਇਹ। ਅੰਦਾਜ਼ੇ ਦੇ ਵਿੱਚ ਇੰਨਾ ਕੁ ਫਰਕ ਪੈ ਜਾਂਦਾ। ਉਹ ਇਸ ਕਰਕੇ ਪੈ ਜਾਂਦਾ ਕਿ ਘਰ ਦੀ ਕੀਮਤ ਦੇ ਉੱਤੇ ਅਸਰ ਪਾਉਣ ਵਾਲੀਆਂ ਚੀਜ਼ਾਂ ਬਹੁਤ ਨੇ। ਸਭ ਤੋਂ ਪਹਿਲੀ ਗੱਲ ਤੇ ਇੰਟਰਸਟ ਰੇਟ, ਇੰਟਰਸਟ ਰੇਟ ਜਿਹੜਾ ਕਿਸ ਤਰੀਕੇ ਨਾਲ ਜਾਂਦਾ। ਦੂਜਾ ਜੌਬਸ ਦਾ ਟ੍ਰੈਂਡ ਕੀ ਆ, ਤੀਜਾ ਇਮੀਗ੍ਰੇਸ਼ਨ ਆ, ਚੌਥਾ ਸਰਕਾਰ ਦੇ ਰੂਲ ਕੀ ਆ। ਇਹ ਸਾਰੇ ਵੱਖ-ਵੱਖ ਸਮਿਆਂ ਦੇ ਉੱਤੇ ਬਦਲਦੇ ਰਹਿੰਦੇ ਆ। ਭਾਵੇਂ ਹੁਣ ਟੈਕਨੋਲੋਜੀ ਬਹੁਤ ਐਡਵਾਂਸ ਆ ਗਈ ਆ, ਬਹੁਤ ਕੁਝ ਹੋ ਗਿਆ, ਪਰ ਉਹ ਸਾਰੀ ਆ ਜਿਹੜੀ ਟੈਕਨੋਲੋਜੀ ਐਡਵਾਂਸ ਯੂਜ਼ ਕਰਕੇ ਵੀ ਘਰਾਂ ਦੀਆਂ ਕੀਮਤਾਂ ਬਾਰੇ ਪਰਫੈਕਟ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਸਪੈਸ਼ਲੀ ਜਦੋਂ ਆ ਗਲੋਬਲ ਕ੍ਰਾਈਸਿਸ ਆ, ਪੈਂਡੈਮਿਕ ਆ ਜਾਂ ਹੁਣ ਜਿਹੜੀ ਇੱਕ ਟ੍ਰੇਡ ਵਾਰ ਚੱਲ ਰਹੀ ਆ ਉਹਦੇ ਕਰਕੇ। ਸੋ ਜਿਹੜਾ ਇੱਕ ਮਾਰਕੀਟ ਦੇ ਵਿੱਚ ਇੰਡੀਕੇਟਰ ਆ ਕਿ sale to new listing ratio, ਮਤਲਬ ਇਹ ਆ ਕਿ ਜਦੋਂ ਜਿਹੜੇ ਘਰ ਇੱਕ ਸੇਲ ਕਿੰਨੇ ਹੋ ਰਹੇ ਆ ਤੇ ਨਵੀਂ ਲਿਸਟਿੰਗ ਕਿੰਨੀ ਆ, ਇਹਨਾਂ ਤੋਂ ਅੰਦਾਜ਼ਾ ਲੱਗ ਜਾਂਦਾ। ਜਦੋਂ ਘੱਟ ਘਰ ਹੋਣ ਜਿਹੜੇ ਵਿਕਣ, ਇਹਦਾ ਮਤਲਬ ਹੁੰਦਾ ਮਤਲਬ ਲਿਸਟਿੰਗ ਦੇ ਜਿਹੜੀ ਸੇਲ ਟੂ ਨਿਊ ਲਿਸਟਿੰਗ ਦਾ ਮਤਲਬ ਕੀ ਆ ਕਿ ਕਿੰਨੇ ਘਰ ਸੇਲ ਹੋ ਰਹੇ ਆ ਤੇ ਦੂਜੇ ਪਾਸੇ ਲਿਸਟਿੰਗ ਕਿੰਨੀ ਆ। ਮਤਲਬ ਸੌ ਘਰ ਲਿਸਟਿੰਗ ਤੇ ਲੱਗ ਗਿਆ ਜੀ ਅਸੀਂ ਵੇਚਣਾ, ਵਿਕੇ ਉਹਦੇ ਵਿੱਚੋਂ ਅੱਸੀ। ਜੇ ਕੱਲ ਨੂੰ ਇਹ ਹੁੰਦਾ ਕਿ ਸੌ ਘਰ ਲਿਸਟ ਤੇ ਲੱਗ ਗਿਆ, ਵਿਕੇ ਉਹਦੇ ਵਿੱਚੋਂ ਵੀਹ, ਇਹਦਾ ਮਤਲਬ ਇਹ ਆ ਕਿ ਕੀਮਤਾਂ ਥੱਲੇ ਜਾਣਗੀਆਂ। ਇਹ ਇੱਕ ਇੰਡੀਕੇਟਰ ਆ ਇਹਦੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਣਾ ਕੀ ਹੈ, ਕਿਉਂਕਿ ਰੌਲਾ ਸਾਰੇ ਦਾ ਸਾਰਾ ਇਸ ਗੱਲ ਦੇ ਉੱਤੇ ਖੜਾ, ਜਿਹੜਾ ਅੱਜ ਇਨਵੈਸਟਮੈਂਟ ਆ ਜਾਂ ਸਾਰਾ ਕੁਛ ਆ, ਉਹ ਇੱਥੇ ਡਿਪੈਂਡ ਕਰਦੀ ਹੈ ਕਿ ਕੱਲ ਨੂੰ ਘਰ ਦੀ ਕੀਮਤ ਦਾ ਬਣਨਾ ਕੀ ਆ। ਇੱਕ ਬੰਦੇ ਨੇ ਆਪਣੇ ਘਰ ਤੇ ਲੋਨ ਲੈਣਾ ਜਾਂ ਕੁਝ ਵੀ ਕਰਨਾ, ਉਹਨੂੰ ਪ੍ਰੈਡਿਕਟ ਕਰਨਾ ਬਹੁਤ ਜ਼ਰੂਰੀ ਹੈ ਕੱਲ ਦੀ ਮਾਰਕੀਟ ਨੂੰ। ਜਾਂ ਹੁਣ ਬੰਦੇ ਨੂੰ ਲੱਗੇ ਬਹੁਤ ਸਾਰੇ ਵੇਰੀਏਬਲ ਮਾਰਗੇਜ ਦੇ ਉੱਤੇ ਆ, ਹੁਣ ਮਾਰਗੇਜ ਫਿਕਸ ਕਰਨੀ ਆ, ਉਹ ਇੰਟਰਸਟ ਰੇਟ ਦਾ ਕੀ ਬਣਨਾ, ਉਹ ਘਰ ਜਦੋਂ ਬੰਦੇ ਨੂੰ ਇਹ ਲੱਗਣ ਲੱਗ ਜਾਂਦਾ ਵੀ ਹੁਣ ਘਰਾਂ ਦੀਆਂ ਕੀਮਤਾਂ ਜਿਹੜੀਆਂ ਆ ਉਹ ਵਧਣੀਆਂ ਸ਼ੁਰੂ ਹੋ ਜਾਣੀਆਂ ਆਉਣ ਵਾਲੇ ਸਮੇਂ ਦੇ ਵਿੱਚ, ਉਸ ਵੇਲੇ ਜਿਹੜਾ ਬਾਇਰ ਆ, ਜਿਹੜਾ ਸੋਚ ਰਿਹਾ ਕਿ ਮੈਂ ਘਰ ਲੈਣਾ ਆ, ਉਹ ਉਸ ਵੇਲੇ ਘਰ ਖਰੀਦ ਲੈਂਦਾ। ਉਹਨੂੰ ਕਿੱਦਾਂ ਪਤਾ ਲੱਗੂਗਾ ਕਿ ਹੁਣ ਘਰਾਂ ਦੀਆਂ ਕੀਮਤਾਂ ਵਧਣੀਆਂ ਸ਼ੁਰੂ ਹੋ ਜਾਣੀਆਂ? ਉਹ ਉਦੋਂ ਹੋਣੀਆਂ ਜਦੋਂ ਜਿੰਨੇ ਘਰ ਲਿਸਟ ਹੋਏ ਆ ਉਹਦੇ ਵਿੱਚੋਂ ਵੇਚਣ ਵਾਲਿਆਂ ਦੀ ਦਾ ਜਿਹੜਾ ਨੰਬਰ ਆ, ਜਿਹੜੀ ਗਿਣਤੀ ਆ, ਜਦੋਂ ਉਹ ਵਧਣ ਲੱਗ ਜਾਂਦੀ ਹੈ। ਅਦਰਵਾਈਜ਼ ਜਿਹੜੇ ਸੀ ਐਮ ਐਚ ਸੀ ਆ ਜਾਂ ਰਾਇਲ ਲੀ ਪੇਜ ਆ, ਇਹ ਸੰਸਥਾਵਾਂ ਵੀ ਕਈ ਵਾਰੀ ਸਹੀ ਸਹੀ ਜਿਹੜੀਆਂ ਨਹੀਂ ਕਰ ਸਕਦੀਆਂ, ਤੇ ਜਿਹੜੀ ਟਾਈਮ ਤੇ ਮਾਰਕੀਟ ਆ ਉਹ ਕਿਸ ਤਰੀਕੇ ਨਾਲ ਚੱਲਦੇ ਆ, ਇਹ ਇੱਕ ਜਿਹੜਾ ਬਹੁਤ ਵੱਡਾ ਮੁੱਦਾ ਆ ਤੇ ਇਹਦੇ ਆਲੇ ਦੁਆਲੇ ਸਾਰੀ ਖੇਡ ਘੁੰਮ ਰਹੀ ਆ। ਪਰ ਇਸ ਵੇਲੇ ਬਹੁਤ ਚੰਗਾ ਸਮਾਂ ਜਿਹੜਾ ਉਹ ਨਹੀਂ ਚੱਲ ਰਿਹਾ। ਘਰਾਂ ਦੀ ਮਾਰਕੀਟ ਤਿੰਨ ਸਾਲ ਤੋਂ ਲਗਭਗ ਉੱਥੇ ਦੀ ਉੱਥੇ ਆ, ਅਨਸਰਟਨਟੀ ਆ, ਕੱਲ੍ਹ ਨੂੰ ਵਧਣੇ ਆ, ਹੋਰ ਥੱਲੇ ਜਾਣੇ ਆ, ਲੋਕ ਇਸ ਜੱਕੋ ਤੱਕ ਦੇ ਵਿੱਚ ਨੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।